ਅਸੀਂ ਮੰਮੀ ਕਿਤੇ ਜਾਣਾ ਸੀ, ਤੁਹਾਨੂੰ ਰਾਤ ਲੱਗ ਜਾਣੀ ਆ, ਤੇ ਇੱਥੇ ਮੈਂ ਕੋਈ ਬੱਚਾ ਆਉਂਦਾ ਜਾਂਦਾ ਹੱਥ ਮਾਰ ਦਿੰਦਾ ਵਾ, ਤੇ ਫਿਰ ਕੱਲ ਨੂੰ ਜੋ ਕਿਸੇ ਨੂੰ ਕਹਿਣਾ ਵਾ।
ਚਲੋ ਕੋਈ ਨਹੀਂ, ਲਿਆ ਮੈਂ ਰੱਖ ਦਿੰਨੀ।
ਪਰਸੋਂ ਏਡੀ ਛੇਤੀ?
ਉਹੀ ਤੇ ਮੈਂ ਉਹਨਾਂ ਨੂੰ ਕਹਿਣ ਦੀ ਹਾਂ, ਤੇ ਉਹ ਕਹਿੰਦੇ ਸੀ ਕਿ ਵੀਰ ਦੀ ਛੁੱਟੀ ਨਾ ਥੋੜੀ ਰਹਿ ਗਈ ਤੇ ਹੁਣ ਇਹਨੂੰ ਜਾਣਾ ਪੈਣਾ, ਤਾਂ ਕਰਕੇ ਇੰਨੀ ਛੇਤੀ ਅਸੀਂ ਕੀਤਾ ਵਾ।
ਮੰਮੀ ਕਿੱਥੇ ਚੱਲੇ ਹੋ?
ਮੈਂ ਨਾ ਹਵੇਲੀ ਚੱਲੀ ਆ।
ਅੱਛਾ, ਤੇ ਤੁਸੀਂ ਨਾਲ ਨਹੀਂ ਗਏ ਦੀਦੀ ਹੁਣਾਂ ਦੇ? ਹੁਣ ਆਊਗਾ ਨਾ ਮਜ਼ਾ ਜਦੋਂ ਇਹਦਾ ਨਾਂ ਲੱਗੇਗਾ।
ਪਾਣੀ ਲੈ ਆ ਗੁਰਲੀਨ, ਤੂੰ ਅਜੇ ਇੱਥੇ ਤੁਰੀ ਫਿਰਨ ਡਈ ਆਂ, ਕਦੀ ਇੱਧਰ ਵੜ ਜਾ, ਕਦੀ ਉਹ ਕਮਰੇ 'ਚ ਵੜ ਜਾ, ਹੱਦ ਹੋਈ ਹੈ ਤੇਰੇ ਵਾਲੀ। ਇੱਕ ਵਾਰੀ ਕਿਹਾ ਬੰਦੇ ਨੂੰ ਸੁਣਦਾ ਹੀ ਨਹੀਂ ਹੈਗਾ, ਦੋਹਰੀ ਵਾਰ ਕਹੇ ਤੇ ਫੇਰ ਇਹਨੇ ਕੰਮ ਕਰਨਾ ਹੁੰਦਾ ਵਾ।
ਇਹਨਾਂ ਨੇ ਵੇਖ ਕਿੱਦਾਂ ਪਾਣੀ ਦੀ ਪਈ ਆ, ਜੇ ਕਿਤੇ ਮੰਮੀ ਆ ਗਈ ਨਾ ਤੇ ਮੇਰਾ ਇੱਥੇ ਭਾਂਡਾ ਭੱਜ ਜਾਣਾ ਵਾ। ਇਹਨੂੰ ਤਾਂ ਆਣ ਕੇ ਬਾਅਦ ਚ ਰੱਖਣੀ ਆ, ਇਹ ਨਾ ਹੋਏ ਮੰਮੀ ਮੇਰੇ ਹੱਥ 'ਚ ਪੈਸੇ ਵੇਖ ਲਈ। ਆ ਲਓ ਪਾਣੀ।
ਗੁਰਲੀਨ ਦਾ ਧਿਆਨ ਕਿੱਥੇ ਰਹਿੰਦਾ ਅੱਜ ਕੱਲ? ਮੇਰਾ ਸੁਰਤ ਤੇਰੀ ਟਿਕਾਣੇ ਨਹੀਂ ਹੈਗੀ। ਠੀਕ ਠਾਕ ਹੈਗੀ ਆ ਨਾ? ਇੱਕ ਕੰਮ ਨੂੰ ਵੀਹ ਵਾਰੀ ਕਹਿਣਾ ਪੈਂਦਾ ਤੈਨੂੰ।
ਆ ਲਓ ਪੈਸੇ, ਪੂਰਾ ਪੰਜਾਹ ਹਜ਼ਾਰ ਜੇ। ਆਂਦੇ ਰਹਿੰਦੇ ਆ, ਤੂੰ ਖਰਾਬ ਕਰ ਦੇਣਾ, ਖਰਾਬ ਕਰ ਦੇਣਾ। ਕਿੱਥੇ ਖਰਾਬ ਕਰਤਾ ਵਾ?
ਇਹ ਪੰਜਾਹ ਹਜ਼ਾਰ ਲਿਆਂਦਾ ਕਿੱਥੋਂ ਹੀ ਹੋਣਾ? ਕਿਹਦੇ ਪੈਸੇ?
ਜਿਹੜਾ ਕੱਲ ਕਢਾ ਕੇ ਲਿਆਂਦਾ ਸੀ।
ਕੱਲ ਕਢਾ ਕੇ ਲਿਆਂਦਾ ਸੀ?
ਜਿਹੜੇ ਮੰਮੀ ਨੂੰ ਦਿੱਤੇ ਸੀ।
ਆ ਉਹਦੇ ਪਰ ਕਰਨ ਕੀ ਡਈ ਆ? ਕੱਲ ਛੇ ਸੌ ਪੰਜ ਚ ਭੱਜ ਦੌੜ ਕਰਕੇ ਕਢਾ ਕੇ ਲਿਆਂਦਾ ਨਹੀਂ, ਇਹ ਜ਼ਰੂਰੀ, ਬੜਾ ਜ਼ਰੂਰੀ ਹੈ, ਡਬਲ ਬਣਾ ਕੇ ਦਵਾਂਗੇ। ਤੇ ਹੁਣ ਮਤਲਬ ਫੇਰ ਫੇਰ ਅੱਜ ਮੋੜਦੀ ਕੀ ਚੱਕਰ ਕੀ ਹੈ?
ਉਹ ਉਹ ਮ- ਉਹ ਵੀ ਮਗਰੇ ਮਗਰੇ ਤੁਰਿਆ ਆਉਣ ਡਿਆ ਵਾ। ਪੰਜਾਹ ਇਹ ਆ ਗਿਆ, ਪੰਜਾਹ ਮਗਰੇ ਮਗਰੇ ਤੁਰਿਆ ਆਉਣ ਡਿਆ ਵਾ।
ਤੂੰ ਨਾ ਗੱਲਾਂ ਤੇਰੀਆਂ ਨਿਆਣਿਆਂ ਵਾਲੀਆਂ ਲੱਗਦੀਆਂ ਨੇ, ਹਾਸੇ ਵਾਲੀਆਂ ਗੱਲਾਂ ਕਰਦੀ ਤਾਂ ਕਦੇ ਮੈਨੂੰ ਮਜ਼ਾਕ ਆਉਂਦਾ ਤੇ ਕਦੀ ਤੇਰੀ ਗੱਲਾਂ ਦਾ ਗੁੱਸਾ ਆਉਂਦਾ ਵਾ ਵੀ ਕਰਦੀ ਕੀ ਆ, ਮਗਰ ਤੁਰਿਆ ਮੁੰਡਿਆ, ਕਿੱਦਾਂ ਦੀ ਗੱਲਾਂ ਕਰਨ ਦੀ? ਤੇਰੀ ਮੈਨੂੰ ਗੱਲ ਸਮਝ ਨਹੀਂ ਲੱਗਣ ਦੀ, ਜਾਂ ਮੈਨੂੰ ਕਲੀਅਰ ਕਲੀਅਰ ਦੱਸ ਵੀ ਤੇਰੀ ਗੱਲ ਦਾ ਮਤਲਬ ਕੀ ਹੈ।
ਲੱਗ ਜੇ ਕਿ ਤੁਹਾਨੂੰ ਸਮਝ, ਜਿਹੜੀ ਤੁਹਾਨੂੰ ਸਮਝ ਨਹੀਂ ਲੱਗਣ ਡਈ ਆ। ਹੁਣ ਮੈਨੂੰ ਇਹ ਦੱਸੋ ਵੀ ਇਹਨਾਂ ਨੂੰ ਘਰੋਂ ਕੱਢਣਾ ਕਦੋਂ ਆ?
ਘਰੋਂ ਕੱਢਣਾ? ਕਿੰਨਾਂ ਨੂੰ ਘਰੋਂ ਕੱਢ ਦੇਣਾ ਵਾ?
ਨਵ ਹੁਣਾਂ ਨੂੰ।
ਤੇਰਾ ਦਿਮਾਗ ਠੀਕ ਹੈਗਾ ਵਾ? ਕਿੱਦਾਂ ਦੀਆਂ ਗੱਲਾਂ ਕਰਨ ਦੀ?
ਹੁਣ ਜਿੱਦਾਂ ਅਸੀਂ ਚਾਵਾਂਗੇ ਨਾ ਉਦਾਂ ਹੀ ਹੋਣਾ ਵਾ। ਆ ਜਿਹੜੇ ਪੈਸੇ ਆ ਨਾ, ਇਹ ਮੈਂ ਲੈਣ ਤੇ ਆ ਤੇ ਨਾਲ ਜਿਹੜਾ ਨਵ ਦਾ ਲੱਗਣਾ ਵਾ।
ਉਹ ਜੋ ਵੀ ਕਰਨਾ ਨਾ ਧਿਆਨ ਨਾਲ ਕਰ, ਮੈਨੂੰ ਤੇ ਇਹ ਲੱਗਣ ਡਿਆ ਕਿਤੇ ਲੈਣੀ ਨੇ ਦੇਣੀਆਂ ਨਾ ਪੈ ਜਾਣ, ਤੇ ਚੰਗੀ ਭਲੀ ਦੋਵੇਂ ਜੀ ਰੋਟੀ ਖਾਣ ਡਿਆ ਕਮਾਓ ਕੇ, ਤੇ ਉਹਨਾਂ ਵਾਲਾ ਰਾਹ 'ਚ ਕੋਈ ਜਾਂਦੀ ਹੋਰ ਬਿਪਤਾ ਪਾ ਲਈਏ।
ਤੁਸੀਂ ਤੇਲ ਨਾ ਵੇਖੋ, ਤੇਲ ਦੀ ਨਾ ਧਾਰ ਵੇਖੋ। ਨਾਲੇ ਮੈਨੂੰ ਇਹ ਤੇ ਗੁੱਸਾ ਹੀ ਬੜਾ ਸੀ ਉਦੋਂ ਨਾ, ਇਹਨੇ ਮੰਮੀ ਸਾਹਮਣੇ ਨਾ ਮੈਨੂੰ ਨੀਵਿਆਂ ਕੀਤਾ ਸੀ, ਤਾਂ ਅੱਜ ਇਹ ਨੀਵਿਆਂ ਹੋਏਗੀ ਨਾ ਤਾਂ ਫੇਰ ਮੇਰੀ ਅੜ ਭੱਜਣੀ ਆ।
ਉਹ ਗੱਲ ਤੇ ਤੇਰੀ ਠੀਕ ਆ, ਪਰ ਇਹ ਮਾਮਲਾ ਹੈ ਵੀ ਬੜਾ ਰਿਸਕੀ ਜਿਹੜਾ ਤੂੰ ਕਰਨ ਡਈ ਆ, ਛੋਟੀ ਮੋਟੀ ਗੱਲ ਨਹੀਂ ਆ। ਘਰ 'ਚ ਜਿਹੜਾ ਊਚ ਨੀਚ ਹੋਣੀ ਉਹ ਗੱਲ ਵੱਖਰੀ ਆ, ਪਰ ਪੈਸਿਆਂ ਦਾ ਤਾਂ ਇੰਨੀ ਰਕਮ ਦਾ ਤੇ ਘਰ 'ਚੋਂ ਹੀ ਚੋਰੀ ਕਰਕੇ ਏਦਾਂ ਕਰਨਾ ਇਹ ਠੀਕ ਜਿਹਾ ਨੀ ਮੈਨੂੰ ਲੱਗਦਾ ਹੈਗਾ। ਤੇ ਬਾਕੀ ਤੂੰ ਵੇਖ ਲੈ, ਮੁੜ ਕੇ ਅੰਦਰ ਚੱਕੀ ਵੀ ਪਿਸਣੀ ਪੈਂਦੀ ਆ, ਤੇ ਮੇਰੇ ਕੋਲ ਤੇਰੇ ਕੋਲ ਇੱਕ ਦਿਨ ਨਹੀਂ ਅੰਦਰ ਕੱਢਿਆ ਜਾਣਾ ਇਹੋ ਜਿਹਾ ਕੰਮ ਕੋਈ ਹੋ ਗਿਆ ਵਾਧਾ ਘਾਟਾ ਤੇ।
ਤੁਸੀਂ ਬਸ ਨਾ ਆਹੋ ਹੀ ਸੋਚੋ, ਕੋਈ ਚੰਗਾ ਨਾ ਸੋਚੋ, ਨੈਗੇਟਿਵਿਟੀ ਸੋਚੀ ਜਾਇਆ ਕਰੋ।
ਉਹ ਮੈਂ ਨੈਗੇਟਿਵਿਟੀ ਨਹੀਂ ਸੋਚਦਾ, ਇਹ ਵੀ ਸੋਚਣਾ ਵਾ ਵੀ ਕੋਈ ਵੀ ਕੰਮ ਜਿਹੜਾ ਲਿਮਟ 'ਚ ਹੀ ਠੀਕ ਹੁੰਦਾ ਵਾ। ਜੇ ਲਿਮਟ ਤੋਂ ਬਾਅਦ ਕਰਾਂਗੇ ਨਾ ਤੇ ਉਹਦਾ ਮੁੜ ਕੇ ਸਾਨੂੰ ਭੁਗਤਣਾ ਵੀ ਪੈਣਾ ਵਾ, ਅੱਜ ਨਹੀਂ ਤੇ ਭਲਕੇ।
ਤੁਸੀਂ ਤਾਂ ਡਰੀ ਜਾਣ ਡੇ, ਨਾਲ ਮੈਨੂੰ ਵੀ ਡਰਾਉਣ ਡੇ। ਮੈਂ ਤਾਂ ਮਾਸਾ ਡਰ ਨਹੀਂ ਡਈ, ਏਦਾਂ ਦੀਆਂ ਗੱਲਾਂ ਕਰੋਗੇ ਨਾ ਤੇ ਮੈਂ ਡਰ ਪੈਣਾ ਵਾ।
ਉਹ ਚੱਲ ਬਾਬਾ, ਮੈਂ ਨੀ ਤੈਨੂੰ ਡੱਕਦਾ ਹੈਗਾ, ਤੂੰ ਜਿੱਦਾਂ ਤੈਨੂੰ ਕਰਨਾ ਨਾ ਕਰੀ ਜਾ ਆਪਣੇ ਹਿਸਾਬ ਨਾਲ, ਪਰ ਇਹ ਵੇਖ ਲਈ ਕਿ ਤੇਰੇ ਨਾਲ ਮੈਨੂੰ ਵੀ ਮੁੜ ਕੇ ਭੁਗਤਣਾ ਪੈਣਾ ਵਾ। ਅੱਗੇ ਵੀ ਜਿਹੜਾ ਤੂੰ ਕੰਮ ਕਰਦੀ ਆ, ਕਰਦੀ ਬੜੀ ਆਪਣੀ ਚਲਾਕੀ ਨਾਲ, ਪਰ ਮੁੜ ਕੇ ਫੇਲ ਹੋ ਜਾਂਦੀ ਹੈ ਸਾਰੀ ਚਲਾਕੀ।
ਐਰਕਾ ਨਹੀਂ ਫੇਲ ਹੁੰਦੀ। ਨਾਲੇ ਹਾਂ ਜਿਹੜੇ ਪੈਸੇ ਆ ਨਾ ਸਾਂਭ ਕੇ ਰੱਖ ਲੋ, ਇਹ ਨਾ ਹੋਏ ਮੰਮੀ ਆ ਜੇ ਤੇ ਮੇਰਾ ਭਾਂਡਾ ਭੱਜ ਜੇ।
ਉਹ ਚੱਲ ਇਹ ਨਾ ਟੈਨਸ਼ਨ ਲੈ, ਤੇ ਨਾਲੇ ਰੱਖਣੇ ਤਾਂ ਤੂੰ ਹੀ ਹੁੰਦੇ ਆ, ਫੜਾਏ ਤੇ ਮੈਨੂੰ ਏਦਾਂ ਜਿੱਦਾਂ ਮੇਰੀ ਜੇਬ 'ਚ ਰਹਿਣ ਦੇਣੇ ਆ, ਰੱਖਣੀ ਤੇ ਆਪਣੇ ਅਲਮਾਰੀ 'ਚ ਹੀ ਆ। ਕਰਾਵਾਂਗਾ ਸੋਮਵਾਰ ਨੂੰ ਜਮਾ ਤੇ ਜਾ ਰੱਖ ਲਾ ਅਲਮਾਰੀ 'ਚ ਤੂੰ ਹੀ।
ਰੱਖ ਲੋ। ਤੇ ਨਾਲੇ ਇਹ ਆ ਵੀ ਚਾਹ ਪੀਣੀ ਕਿ ਰੋਟੀ ਖਾਣੀ?
ਰੋਟੀ ਤਾਂ ਰਾਤ ਨੂੰ ਖਾਵਾਂਗੇ, ਭੁੱਖ ਜੀ ਨਾ ਹੈਗੀ, ਚਾਹ ਹੀ ਬਣਾ ਲਾ ਘੁੱਟ।
ਚੱਲ।
ਤੇ ਛੇਤੀ ਲੈ ਆਈ, ਫੇਰ ਨਾ ਮੁੜ ਕੇ ਗਈ ਉਹ ਆਏ ਦੋ ਘੰਟਿਆਂ ਬਾਅਦ। ਇਹ ਥੋੜਾ ਕਿਤੇ ਗੱਡੀ ਧੋਣੀ ਹੋਏ, ਪਿੰਦਰ ਵਰਗਿਆਂ ਨੇ ਤੇ ਕਦੇ ਸਾਫ਼ ਵੀ ਨਹੀਂ ਕਰਨੀ, ਮਾਸਾ ਤੈਨੂੰ ਸਾਫ਼ ਹੀ ਕਰਦੀ ਹੈ।
ਉਹ ਵੇਖੀ ਕਿਤੇ ਘਸਾਈ ਨਾ ਛੜੀ।
ਘਸਾਉਣੀ ਕੀ ਆ ਭਰਾ, ਤੂੰ ਤੇ ਕਿਤੇ ਕਹਿ- ਇੱਧਰ ਨੀ ਧਿਆਨ ਦੇਣਾ ਹੁੰਦਾ ਵੀ ਕਿਤੇ ਪਾਣੀ ਨੂੰ ਮਾਰਦਾ, ਫਿਰ ਮੈਨੂੰ ਤਾਂ ਕੰਮ ਕਰਨਾ ਹੀ ਪੈਣਾ ਵਾ।
ਜਦੋਂ ਖੜਨੀ ਤੁਸੀਂ ਤੇ ਤੁਸੀਂ ਮਾਰਨਾ।
ਲੈ ਇਹ ਚ ਹਸਾਨ ਵਾਲੀ ਕੋਲ ਘਰ ਦੀ ਚੀਜ਼ ਆ ਕੋਈ, ਤੂੰ ਹੀ ਧੋ ਹੀ ਸਕਦਾ ਇਹਨੂੰ।
ਉਹ ਘਰ ਦੀ ਭਰਾਵਾ, ਸਾਨੂੰ ਇਹਦੇ ਨਾਲ ਕੀ ਭਾ ਏ।
ਚਲੋ ਠੀਕ ਆ, ਹੋਰ ਤੂੰ ਸੁਣਾ ਕਿੱਦਾਂ ਧੀਮਾਨ ਦਾ ਵਧੀਆ ਰਿਹਾ ਪ੍ਰੋਗਰਾਮ ਫਿਰ?
ਉਹ ਵਧੀਆ ਵਧੀਆ, ਬੜਾ ਵਧੀਆ ਰਿਹਾ।
ਕੱਲਾ ਕੱਲਾ ਫਿਰ ਜਾ ਆਇਆ ਹਾਂ?
ਕੱਲਾ ਤੁਹਾਨੂੰ ਤੇ ਕਿਹਾ ਸੀ ਚੱਲੀਏ, ਤੇ ਉਹ ਗੁਰਲੀਨ ਦੀ ਸਾਡਾ ਟਾਈਮ ਨਹੀਂ ਹੈਗਾ।
ਆਹੋ ਦੱਸਣ ਦੀ ਜਾਂਦੀ ਟਾਈਮ ਦੇ ਟਾਈਮ ਹੀ ਕਿਹਾ, ਤੇ ਫਿਰ ਤੂੰ ਕਿਹੜਾ ਕਿ ਇੱਕ ਦੋ ਦਿਨ ਬੰਦਾ ਪਹਿਲਾਂ ਦੱਸੇ ਤੇ ਫੇਰ ਹੀ ਆ ਨਾ, ਫਿਰ ਛੁੱਟੀ ਛੱਟੀ ਵੀ ਲੈ ਲੈਂਦਾ ਬੰਦਾ ਕਿਤੇ।
ਲਵ ਪਰਸੋਂ ਦਾ ਦੱਸਿਆ, ਸਾਨੂੰ ਵੀ ਉਦੋਂ ਹੀ ਫੋਨ ਆਇਆ, ਉਸ ਲਈ ਤੁਹਾਨੂੰ ਕਹਿਤਾ।
ਚਲੋ ਠੀਕ ਆ ਭਰਾ, ਪਰਸੋਂ ਦਾ ਕਿੱਥੇ ਰਿਸ਼ਤੇਦਾਰਾਂ 'ਚ ਤੈਨੂੰ ਪਤਾ ਹੀ ਆ, ਪਹਿਲਾਂ ਹੀ ਦਸ ਦਿਨ ਪਹਿਲਾਂ ਹੀ ਸਲਾਹਾਂ ਹੁੰਦਾ ਪੈਂਦੀਆਂ।
ਲੈ। ਉਹ ਉਹ ਨਹੀਂ ਨਹੀਂ, ਹਾਂ ਗੱਲ ਝੂਠੀ ਆ, ਸਾਨੂੰ ਵੀ ਪਰਸੋਂ ਹੀ ਫੋਨ ਆਇਆ ਸੀ ਤੇ ਸਗੋਂ ਉੱਥੇ ਤੁਹਾਡੇ ਲੋ ਸਾਰੇ ਜਾਣੇ ਪੁੱਛਦੇ ਉਹ ਕਿਉਂ ਨਹੀਂ ਆਏ।
ਉਹ ਯਾਰ ਤੈਨੂੰ ਪਤਾ ਫਿਰ ਡਿਊਟੀ ਛੁੱਟੀ ਕਿਤੇ ਤਾਂ ਨਹੀਂ ਸਰਦਾ ਹੈਗਾ।
ਲਵ ਉਹਦਾ ਇੱਕ ਗੱਲ ਆ, ਜਦੋਂ ਤੁਸੀਂ ਆਪਣੇ ਕਿਤੇ ਜਾਣਾ ਹੋਵੇ ਫਿਰ ਤੁਸੀਂ ਛੁੱਟੀ ਕਰ ਲੈਂਦੇ ਹੋ।
ਉਹ ਕਿੱਥੇ ਕਰਦਾ ਛੁੱਟੀ, ਉਹ ਵੀ ਮਜਬੂਰੀ ਜੀ ਕਰਨੀਆਂ ਪੈਂਦੀਆਂ। ਪਿਛਲੇ ਤੈਨੂੰ ਪਤਾ ਮਹੀਨੇ ਅੱਗੇ ਹਫਤਾ ਛੁੱਟੀਆਂ ਹੋ ਗਈਆਂ ਸੀ।
ਉਹ ਪਤਾ ਮੈਨੂੰ ਕਿੰਨੀਆਂ ਕੁ ਛੁੱਟੀਆਂ ਹੋਈਆਂ ਨੇ, ਉਦਾਂ ਕਹ ਵੀ ਅਸੀਂ ਜਾਣਾ ਹੀ ਨਹੀਂ।
ਉਹ ਸੱਚ ਜੇ ਡੈਡ ਨੇ ਜਾਣਾ ਸੀ ਨਾਲ ਤੇ ਤੂੰ ਮੈਨੂੰ ਦੱਸਦਾ, ਗੱਡੀ ਆਪਣੀ ਖੜਦੇ, ਤੂੰ ਕਿਸੇ ਦੀ ਗੱਡੀ ਕਰ ਤੋਂ ਖੜੀ?
ਉਹ ਲਵ ਤੁਹਾਡਾ ਵੀ ਪਤਾ ਤੁਸੀਂ ਖੜੇ ਪੈਰ ਜਵਾਬ ਦੇ ਦਿੰਦੇ ਹੋ। ਮੈਂ ਤਾਂ ਕੱਲ ਦਾ ਪੁੱਛ ਲਿਆ ਸੀ ਮੁੰਡੇ ਨੂੰ।
ਲੈ ਪਹਿਲਾਂ ਕਿਹਾ ਨਾ ਵੀ ਮਨ ਦੀ ਤਿਆਰੀ ਤੇ ਪਹਿਲਾਂ ਦੀ ਕੀਤੀ ਵੀ ਕਿਸੇ ਦੀ ਖੜਨੀ ਆ, ਘਰ ਦੀ ਚੀਜ਼ ਖੜਨੀ ਨਹੀਂ ਹੈਗੀ।
ਲਵ
ਬਦਨਾਮੀ ਤੁਹਾਡੀ ਕਰਾਉਣੀ ਹੋਣੀ ਉੱਥੇ ਜਾ ਕੇ ਵੀ ਰਿਸ਼ਤੇਦਾਰਾਂ ਨੂੰ ਕਹਿਣਾ ਵਾ ਵੀ ਗੱਡੀ ਨਹੀਂ ਦਿੰਦੇ ਹੈਗੇ।
ਉਹ ਬਦਨਾਮੀ ਵਾਲੀ ਗੱਲ ਨਹੀਂ ਹੈਗੀ ਲਵ, ਅੱਗੇ ਵੀ ਇੱਕ ਵਾਰੀ ਖੜੀ ਸੀ ਨਾ, ਥੋੜੀ ਕੀਤੀ ਸੀ ਤੁਸੀਂ।
ਹੂੰ ਉਹ ਯਾਰ ਪਿਛਲੀ ਗੱਲ ਜਿਹੜੀ ਹੋ ਗਈ ਉਹਨੂੰ ਮਿੱਟੀ ਪਾ ਦਈਦੀ ਆ, ਇਹ ਥੋੜਾ ਵੀ ਹੁਣ ਉਹ ਗੱਲ ਨੂੰ ਘਸੀਟੀ ਜਾਣਾ ਵਾ।
ਉਹ ਚੱਲ ਠੀਕ ਆ ਯਾਰ, ਵੇਖ ਲਾਂਗੇ ਗਾਂਹ ਲੋੜ ਪਏਗੀ ਫਿਰ ਲੈ ਜਾਂਗੇ, ਵੇਖਾਂਗੇ ਭਲਾ ਕਿੰਨੀ ਕੁ ਦਿੰਦੇ ਆ।
ਚੰਗੇ ਨਹੀਂ ਲੱਗੀਦਾ, ਏਦਾਂ ਬਦਨਾਮੀ ਹੁੰਦੀ ਆ।
ਚੰਗਾ ਚੰਗਾ ਭਰਾਵਾ, ਠੀਕ ਆ, ਮਾਰ ਮਾਰ ਤੂੰ।
ਤੇ ਇਹਨੂੰ ਵੀ ਕਦੀ ਮਾਰ ਲਿਆ ਕਰ ਪਾਣੀ।
ਇਹਦੇ ਨਾਲ ਕੀ ਡਈ ਪੰਗੇ ਲੈਣ?
ਪਿੰਦਰਾ, ਮੈਂ ਤੁਹਾਨੂੰ ਕਿਹਾ ਵੀ ਸੀ ਵੀ ਸਹੀ ਕਰ ਦੋ, ਤੁਸੀਂ ਕਹਿੰਦੇ ਸੀ ਕਰਤੀ ਸੇ ਸਿਗਨਲ ਤੇ ਫੇਰ ਨਹੀਂ ਆਉਂਦੇ।
ਉਹ ਆ ਬੱਦਲ ਜਿਹਾ ਜਦੋਂ ਹੋ ਜਾਂਦਾ ਨਾ, ਹਵਾ ਆਉਂਦੀ ਤੇ ਹਿਲ ਜਾਂਦਾ ਤੋ ਤਵਾ ਜਿਹਾ।
ਤੇ ਅਗਮ ਆਣ ਕੇ ਮੇਰੇ ਨਾਲ ਲੜਦਾ ਰਹਿੰਦਾ ਵਾ। ਉਹ ਕਹਿੰਦਾ ਜੇ ਨਹੀਂ ਟੀਵੀ ਚੱਲਦਾ ਨਾ ਤੇ ਮੈਨੂੰ ਫੋਨ ਦੋ, ਫਿਰ ਫੋਨ ਇੰਨਾ ਵੇਖਣਾ ਚੰਗਾ ਨਹੀਂ ਹੁੰਦਾ। ਇਹ ਤੇ ਉਹ ਘੜੀ ਪਲ ਵੇਂਦਾ ਵਾ ਕਾਰਟੂਨ, ਜਿੰਨਾ ਕੁ ਟਾਈਮ ਆਉਂਦੇ ਉਹਨੇ ਕੀ ਵੇਖਣੇ ਆ, ਫਿਰ ਬਾਅਦ ਵਿੱਚ ਖੇਡੇ ਲੱਗ ਜਾਂਦਾ ਵਾ।
ਆਹੋ ਉਹ ਚੱਲ ਕੋਈ ਨੀ, ਉਹ ਫੋਨ ਕਰਦਾ ਉਹਨੂੰ ਮੁੰਡੇ ਨੂੰ, ਆਪੇ ਹੀ ਕਰਕੇ ਦਿੰਦਾ ਸਹੀ ਆਪਾਂ ਨੂੰ। ਤੇ ਨਾਲੇ ਉਹਦੇ ਇੱਕ ਦਿਨ ਮੈਂ ਇੱਕ ਗੱਲ ਦੱਸਾਂ, ਬਹਿ ਇੱਥੇ।
ਹਾਂਜੀ ਦੱਸੋ।
ਉਹਦੀਆਂ ਗੱਲਾਂ ਸੁਣੀਆਂ ਲੱਗਦੀਆਂ, ਆਂਦਾ ਤੁਸੀਂ ਗੱਡੀ ਕਿਸੇ ਦੀ ਕਿਉਂ ਖੜੀ, ਘਰ ਹੁੰਦਿਆਂ ਸੁੰਦਿਆਂ ਤੁਸੀਂ ਮੰਗਦੇ ਫਿਰਦੇ ਹੋ, ਤੁਸੀਂ ਇਹ ਖੜਨੀ ਸੀ ਨਾ।
ਕੀ ਕਹਿੰਦਾ ਵਾ? ਤੁਸੀਂ ਉਹਨੂੰ ਕਹਿਣਾ ਕਿ ਤੁਸੀਂ ਹੱਥ ਲਾਉਣ ਦਿੰਦੇ ਹੋ ਆਪਣੀ ਚੀਜ਼ ਨੂੰ।
ਮੈਂ ਤਾਂ ਕਹਿਤਾ, ਮੈਂ ਤੁਸੀਂ ਖੜੇ ਪੈਰ ਜਵਾਬ ਦੇ ਦੇਣਾ ਸੀ। ਮੈਂ ਤਾਂ ਤਾਂ ਪਹਿਲਾਂ ਮੈਂ ਕਿਹਾ ਬੰਦੋਬਸਤ ਕੀਤਾ ਸੀ ਆਪਣਾ।
ਤੇ ਹੋਰ ਪਿੰਦਰ, ਪਤਾ ਹੀ ਆ ਇੱਕ ਦੋ ਵਾਰੀ ਇਹਨਾਂ ਦੀ ਮੰਗੀ ਸੀ ਤੇ ਕਿੰਨੀ ਬੇਇੱਜ਼ਤੀ ਕੀਤੀ ਇਹਨਾਂ ਨੇ।
ਤੇ ਹੋਰ ਮੈਂ ਸੁਣਾਇਆ ਵਾਂ, ਨਾਲੇ ਆਂਦਾ ਕਿ ਇਹਨੂੰ ਸਾਫ਼ ਹੀ ਕਰ ਲਿਆ ਕਰ। ਮੈਂ ਕਿਹਾ ਕਾਹਦੇ ਲਈ ਕਰੀਏ, ਚੀਜ਼ ਤੁਹਾਡੀ ਏ, ਖੜਨੀ ਤੁਸੀਂ, ਸਾਨੂੰ ਇਹਦੇ ਨਾਲ ਕੀ ਭਾ ਐਵੇਂ ਹੀ।
ਅਸੀਂ ਕਿਹਾ ਐਵੇਂ ਚੌਥੇ ਥਾਂ ਹੀ ਸਾਫ਼ ਕਰਦੇ ਰਿਹਾ ਕਰੀਏ ਤੁਹਾਡੀਆਂ ਚੀਜ਼ਾਂ ਨੂੰ।
ਆਹੋ
ਇਹ ਦੋਵੇਂ ਜਾਣੇ ਨਾ ਪਤਾ ਨਹੀਂ ਵਾਧੂ ਦਾ ਰੋਅਬ ਮਾਰਦੇ ਰਹਿੰਦੇ ਆ। ਉਹ ਆਂਦੀ ਮੇਰਾ ਕੰਮ ਹੈ ਕਰਿਆ ਕਰ ਤੂੰ, ਇਹ ਆਂਦਾ ਸਾਡਾ ਕੰਮ ਕਰਿਆ ਕਰ।
ਐਵੇਂ
ਏਦਾਂ ਥੋੜੀ ਗੱਲ ਬਣਦੀ ਆ। ਅਸੀਂ ਕਿਹੜਾ ਇਹਨਾਂ ਨੂੰ ਆਂਦੇ ਵੀ ਤੁਸੀਂ ਸਾਡੇ ਕੰਮ ਕਰੋ।
ਬ- ਅਸੀਂ ਜਿੱਦਾਂ ਇਹਨਾਂ ਦੇ ਨੌਕਰ ਲੱਗੇ ਹੁੰਨੇ ਆ।
ਉਹ ਪਹਿਲੀਆਂ ਗੱਲਾਂ ਭਾਲਦੇ ਨੇ, ਜਿੱਦਾਂ ਪਹਿਲਾਂ ਇਹਨਾਂ ਨੂੰ ਸਭ ਕੁਝ ਕੀਤਾ ਕਰਾਇਆ ਮਿਲ ਜਾਂਦਾ ਸੀ ਨਾ, ਉਹ ਪੁੱਛ ਥੋੜੀ ਜਾਂਦਾ ਉਹਨਾਂ ਦਾ।
ਹੂੰ ਗੱਲ ਪਤਾ ਕੀ ਆ ਵੀ ਕੰਮ ਕਰਨ ਨੂੰ ਆਪ ਜੀ ਨਹੀਂ ਕਰਦਾ, ਇਹਨਾਂ ਨੂੰ ਹੁੰਦਾ ਵੀ ਕੋਈ ਕਰਦੇ ਆਣ ਕੇ ਤੇ ਫੇਰ ਹੀ।
ਜਦੋਂ ਚੀਜ਼ ਲੈਣੀ ਹੁੰਦੀ ਉਦੋਂ ਤੇ ਕਿਸੇ ਨੂੰ ਦਿੰਦੇ ਨਹੀਂ ਹੈਗੇ, ਤੇ ਫੇਰ ਹੀ ਆ, ਜੇ ਮੰਨ ਲਓ ਕਿਸੇ ਨੂੰ ਚੀਜ਼ ਤੁਸੀਂ ਦਓ ਤੇ ਆਪੇ ਕੋਈ ਸਾਫ਼ ਵੀ ਕਰ ਦੇ।
ਹੂੰ ਹੂੰ ਅਗਮ ਕਿੱਧਰ ਗਿਆ ਈ?
ਅਗਮ ਉੱਧਰ ਚਲ ਗਿਆ ਖੇਡਣ ਵਾਸਤੇ ਹੁਣ।
ਉਹਨੂੰ ਮਾਸਾ ਪੜਾ ਪੜੂ ਵੀ ਲੈਣਾ ਸੀ,
ਉਹਨੂੰ ਮੈਂ ਸਾਰਾ ਕੰਮ ਕਰਵਾਤਾ ਵਾ।
ਪਰ ਫਿਰ ਵੀ ਨਵਦੀਪ ਕੋ ਘੰਟਾ ਡੇਢ ਲਾਇਆ ਕਰ ਉੱਤੇ ਸ਼ਾਮਾਂ ਨੂੰ।
ਹੁਣ ਜਦੋਂ ਖੇਡ ਕੇ ਆਏਗਾ ਨਾ, ਉਦੋਂ ਮੈਂ ਰਾਤ ਨੂੰ ਜਦੋਂ ਘੜੀ ਬੈਠੇਗਾ ਮੈਂ ਲੱਗ ਉਦੋਂ ਪੜਾਵਾਂਗੀ ਉਹਨੂੰ।
ਹੂੰ ਆਹੋ ਇਦਾਂ ਹੀ ਕਰਿਆ ਕਰ, ਚੱਲ ਨਿਆਣਾ ਤੁਰਿਆ ਰਹਿੰਦਾ ਏ।
ਤੇ ਨਾਲੇ ਮੈਂ ਉਹਨਾਂ ਨੂੰ ਸਬਜ਼ੀ ਸੁਬਜ਼ੀ ਦੇਣਾ ਦਵਾਂ ਜਿਹੜੀ ਉੱਥੋਂ ਲੈ ਕੇ ਆਂਦੀ ਏ।
ਆਹੋ ਦੇਹੜ ਇੰਨੀਆਂ ਚੀਜ਼ਾਂ ਮੁੜ ਕੇ ਖਰਾਬ ਹੀ ਹੋਣੀਆਂ, ਕਿਹੜੀਆਂ ਖਾ ਲੈਣੀਆਂ ਤੁਸੀਂ ਹੁਣੇ?
ਆਹੋ ਮੈਂ ਫੜਾ ਦਿੰਨੀ ਆ ਸਗੋਂ।
ਆਹੋ ਦੇ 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 ਹੁਣੇ ਹੀ ਫੜਾ ਦੀ, ਮੁੜ ਕੇ ਨਾ ਇਹ ਬਣਾ ਬਣੂ ਲੈਣ ਤੇ ਮੁੜ ਕੇ ਆਖਣ ਹੁਣ ਪੁੱਛਿਆ ਸਾਨੂੰ।
ਨਹੀਂ, ਮੈਂ ਹੁਣੇ ਫੜਾਉਣੀ ਪਹਿਲਾਂ ਤੇ।
ਆਹੋ।
ਗੁਰਲੀਨ,
ਹਾਂਜੀ ਦੀਦੀ।
ਇਹ ਸਬਜੀ ਸੁਬਜੀ ਲੈ ਕੇ ਆਂਦੀ ਉੱਥੋਂ ਤੇ ਤੂੰ ਵੀ ਲੈ ਲਈ, ਠੀਕ ਆ?
ਅਸੀਂ ਤੇ ਦੀਦੀ ਸਬਜ਼ੀ ਬਣਾ ਲਈ ਆ, ਤੇ ਜੇ ਤੁਸੀਂ ਲਿਆਉਣੀ ਸੀ ਤੇ ਪਹਿਲਾਂ ਦੱਸ ਦੇਣਾ ਸੀ, ਫੋਨ ਕਰ ਦੇਣਾ ਸੀ।
ਹੁਣ ਗੁਰਲੀਨ ਕੀ ਕਰਨਾ ਸੀ, ਤੈਨੂੰ ਪਤਾ ਹੀ ਆ ਜਦੋਂ ਉੱਥੇ ਗਏ ਤੇ ਉਹਨਾਂ ਨੇ ਲੈ ਹੀ ਆਉਣੀ ਸੀ।
ਹੁਣ ਕੀ ਫਾਇਦਾ, ਹੁਣ ਤੇ ਅਸੀਂ ਬਣਾ ਲਈ ਆ।
ਚਲ ਕੋਈ ਗੱਲ ਨਹੀਂ, ਜੇ ਫਿਰ ਨਹੀਂ ਲੈਣੀ ਨਾ ਤੇ ਮੈਂ ਕਵਲ ਉਹਨਾਂ ਨੂੰ ਦੇ ਆਉਣੀ ਆ, ਵਾਧੂ ਹੀ ਤੇ ਮੈਂ ਚੱਲ ਜ਼ਰੂਰੀ ਸੁੱਟਣੀ ਹੈ ਤੇ ਤੈਨੂੰ ਦੇ ਦਿੰਨੀ ਆ। ਤੂੰ ਤੇ ਹੁਣ ਕਹਿੰਦੀ ਪਈ ਅਸੀਂ ਬਣਾ ਲਈ ਏ।
ਖਲੋ ਦੀਦੀ ਇੱਕ ਮਿੰਟ, ਸਬਜ਼ੀ ਹੈ ਕਾਦੀ ਕਾਦੀ ਆ?
ਕੀ ਹੋਇਆ? ਸ਼ਾਹੀ ਪਨੀਰ ਵਾ, ਸਾਗ ਵਾ ਤੇ ਮਿਕਸ ਸਬਜ਼ੀ ਏ, ਚੌਲ ਵੀ ਹੈਗੇ ਨੇ ਤੇ ਹਲਵਾ ਵੀ ਹੈਗਾ ਵਾ ਮੂੰਗੀ ਦਾ।
ਦੀਦੀ ਫੁਲਕੇ ਨਹੀਂ ਲਿਆਂਦੇ?
ਫੁਲਕੇ ਵੀ ਹੈਗੇ ਗੁਰਲੀਨ, ਮੱਕੀ ਦੇ ਵੀ ਹੈਗੇ ਨੇ ਤੇ ਦੂਜੇ ਰੁਮਾਲੀ ਫੁਲਕੇ ਆ।
ਕੋਈ ਗੱਲ ਨਹੀਂ ਦੀਦੀ, ਫਿਰ ਸਾਨੂੰ ਦੇ ਹੀ ਦਿਓ।
ਤੇ ਚੱਲ ਫਿਰ ਆ ਹੁਣ ਜਿਹੜੀ ਜਿਹੜੀ ਚੀਜ਼ ਜਿੰਨੀ ਵੀ ਲੈਣੀ ਆ ਨਾ ਤੇ ਲੈ ਲਾ ਆਣ ਕੇ।
ਤੁਸੀਂ ਜਦੋਂ ਖਾਓਗੇ ਨਾ ਉਦੋਂ ਹੀ ਸਾਨੂੰ ਆਵਾਜ਼ ਮਾਰ ਲਿਓ, ਕਿੱਥੇ ਮੈਂ ਕਵਲੀ ਕਵਲੀ ਗਰਮ ਕਰਦੀ ਰਹਾਂਗੀ, ਨਾਲੇ ਕਿੰਨੀ ਕੁ ਚੀਜ਼ ਖਾ ਲੈਣੀ ਹੁੰਦੀ ਆ।
ਚੱਲ ਕੋਈ ਗੱਲ ਨਹੀਂ, ਠੀਕ ਆ।
ਅੱਜ ਮਜ਼ਾ ਆਊਗਾ ਰੋਟੀ ਖਾਣ ਦਾ, ਬਣੀ ਬਣਾਤੀ ਸਾਰੀ ਰੋਟੀ ਮਿਲ ਜਾਣੀ ਆ। ਨਾਲ ਲਵ ਨੂੰ ਪੁੱਛ ਕੇ ਆਉਣੀ ਆ ਵੀ ਤੁਸੀਂ ਕਿਹੜੀ ਰੋਟੀ ਲੈਣੀ ਆ, ਰੁਮਾਲੀ ਫੁਲਕਾ ਲੈਣਾ ਕਿ ਮੱਕੀ ਦੀ ਰੋਟੀ ਲੈਣੀ ਆ।
ਐਡੀ ਚਲਾਕ ਹੈ ਨਾ, ਚੀਜ਼ ਲੈ ਵੀ ਲੈਣੀ ਹੁੰਦੀ ਏ ਪਹਿਲਾਂ, ਨਾ ਜੀ ਅਹੀਂ ਨਹੀਂ ਲੈਣੀ, ਅਹੀਂ ਤੇ ਦਾਲ ਬਣਾ ਲਈ ਏ, ਤੇ ਹੁਣ ਉਸੇ ਵੇਲੇ ਦੀਦੀ ਦੇ ਦਿਓ ਸਾਨੂੰ ਤੇ ਗਰਮ ਵੀ ਤੁਸੀਂ ਕਰ ਲਿਓ ਤੇ ਮੈਂ ਇਦਾਂ ਹੀ ਪਾ ਕੇ ਤੇ ਖਾ ਲਾਂਗੀ। ਖਾਣ ਨੂੰ ਚੀਜ਼ ਇਹਨੇ ਕਿੰਨੀ ਖਾ ਜਾਣੀ ਹੁੰਦੀ ਏ ਤੇ ਕਹਿੰਦੇ ਅਸੀਂ ਕਿਤੇ ਕਿੰਨੀ ਕੁ ਖਾਣੀ ਆ। ਲਿਆ ਗਰਮ ਕਰ ਹੀ ਛੱਡਦੀ, ਐਵੇਂ ਖਰਾਬ ਹੀ ਨਾ ਹੋ ਜਾਣ।
ਕਿੱਥੇ ਭੇਜਦੇ ਫਿਰਦੇ ਹੋ?
ਉਹ ਭਿੱਜਣ ਕਿੱਥੇ ਡਿਆ ਵਾਂ, ਘੰਟਾ ਡੇਢ ਲਾ ਕੇ ਤੇ ਗੱਡੀ ਧੋਤੀ ਸੀ ਤੇ ਹੁਣ ਵੇਲਾ ਮੀਂਹ ਪੈ ਗਿਆ ਉੱਤੇ, ਮੈਂ ਤੇ ਵਿੱਚ ਬੈਠਾ ਹਾਂ ਤੇ ਹੁਣ ਮਾੜਾ ਜਿਹਾ ਘਟਿਆ ਤੇ ਮੈਂ ਚੱਲ ਅੰਦਰ ਤੇ ਜਾਵਾਂ।
ਮਾੜਾ ਜੇ ਧੁੱਪ ਗਈ ਆ, ਤੁਸੀਂ ਐਵੇਂ ਡੇ ਸਾਫ਼ ਕਰਨ, ਧੁੱਪ ਹੀ ਜਾਣੀ ਸੀ।
ਉਹ ਮੀਂਹ ਨਾਲ ਵੀ ਗੱਡੀ ਚੀਜ਼ ਧੁੱਪਦੀ ਹੁੰਦੀ ਆ, ਮੀਂਹ ਨਾਲ ਤਾਂ ਤੈਨੂੰ ਪਤਾ ਫੇਰ ਕਿਰਕ ਜੀ ਜੰਮ ਜਾਂਦੀ ਆ। ਮੈਂ ਤੇ ਚੰਗਾ ਸਰਫ ਸੁਰਫ ਅੱਜ ਮਾਰਿਆ ਸੀ, ਇਹਨੇ ਪਿੰਦਰ ਨੇ ਤੇ ਤੈਨੂੰ ਪਤਾ ਮੂੰਹ ਨਹੀਂ ਕਰਨਾ ਹੁੰਦਾ, ਤੇ ਮੈਂ ਚੱਲ ਮੈਂ ਧੋਤਾ ਗਿਆ, ਉਹ ਟਾਇਰ ਕਿੱਦਾਂ ਜੇ ਲਸ਼ਕਾਏ ਬਿਲਕੁਲ ਕਰਤੀ ਨੇ ਅੱਜ ਨਵੀਂ ਫੇਰ।
ਉਹਨਾਂ ਸਿਰ ਸਹਾਨ ਆ, ਉਹਨਾਂ ਕਿਹੜੀ ਖੜਨੀ ਹੁੰਦੀ ਆ, ਹਰ ਗੱਲ ਤੇ ਉਹਨਾਂ ਦਾ ਨਾਂ ਲੈਂਦੇ ਰਹਿੰਦੇ ਹੋ।
ਉਹ ਚੱਲ ਉਹ ਤੂੰ ਛੱਡ, ਇਹ ਤੇ ਚੱਲਦੀਆਂ ਰਹਿਣੀਆਂ। ਮੌਸਮ ਹੋਇਆ ਕਿ ਨਹੀਂ ਅੱਜ ਵਧੀਆ?
ਮੌਸਮ ਵੀ ਵਧੀਆ ਤੇ ਅੱਜ ਰੋਟੀ ਰੈਸਟੋਰੈਂਟ ਵਾਲੀ।
ਗਰਮੀ ਬੜੀ। ਉਹ ਮੇਰੀ ਸੁਣ ਲੈ ਗੱਲ, ਕਿਤੇ ਨਹੀਂ ਜਾਣਾ ਬਾਹਰ ਬੂਰ, ਜਦੋਂ ਮੂੰਹ ਚੁੱਕਿਆ ਤੇ ਚੱਲੀਏ ਬਾਹਰ ਚੱਲੀਏ ਬਾਹਰ। ਘਰ ਆਪਣੀ ਦਾਲ ਤੇ ਰੋਟੀ ਬਣਾ, ਉਹ ਵਧੀਆ ਗੱਲ ਆ, ਆਪਾਂ ਨੀ ਕਿਤੇ ਰੈਸਟੋਰੈਂਟ 'ਚ ਜਾਣਾ ਹੈਗਾ।
ਤੁਸੀਂ ਨਾ ਹਰ ਵੇਲੇ ਪੈਸੇ ਬਚਾਉਣ ਵਾਲੇ ਮਗਰ ਪਿਆ ਰਿਹਾ ਕਰੋ, ਮੇਰੀ ਨਾ ਗੱਲ ਸੁਣਿਆ ਕਰੋ।
ਇਹ 'ਚ ਪੈਸੇ ਬਚਾਉਣ ਵਾਲੀ ਕਿਹੜੀ ਗੱਲ ਆ ਗੁਰਲੀਨ? ਰੋਜ਼ ਬਾਹਰ ਦਾ ਖਾ ਕੇ ਨਾਲੇ ਆਪਣੀ ਸਿਹਤ ਖਰਾਬ ਕਰਾਂਗੇ ਤੇ ਨਾਲੇ ਇਦਾਂ ਚੰਗੇ ਲੱਗੀ ਤਾਂ ਇਦਾਂ ਖਰਚੇ ਵਾਰਾ ਖਾਣੇ ਆ। ਚਲੋ ਕੋਈ ਆਇਆ ਘਰ, ਕੋਈ ਆ ਗਿਆ ਰਿਸ਼ਤੇਦਾਰ ਤੇ ਕਿਸੇ ਨਾਲ ਚੱਲ ਗਏ ਜਾਂ ਕਿਤੇ ਮਹੀਨੇ ਬੰਦ ਹੋ ਗਿਆ, ਏਦਾਂ ਥੋੜਾ ਰੋਜ਼ ਮੂੰਹ ਚੁੱਕਿਆ ਤੇ ਨਾਲੇ ਆਪਣੀ ਸਿਹਤ ਨੂੰ ਵੀਹ ਨੁਕਸ ਲਾਓ। ਤੂੰ ਵੇਂਦੀ ਨੀ ਹੈਗੀ, ਰੋਜ਼ ਤੇ ਨੈਟ ਤੇ ਦਿਖਾਉਂਦੇ ਆ ਵੀ ਵੀਹ ਬਿਮਾਰੀਆਂ ਲੱਗਦੀਆਂ ਰੋਜ਼ ਦਾ ਖਾਣਾ ਖਾਣ ਨਾਲ।
ਤੁਸੀਂ ਤਾਂ ਹੋਰ ਦੀਆਂ ਹੋਰ ਸੁਣਾਉਣ ਡੈ ਪਏ ਹੋ, ਮੇਰੀ ਨਾ ਗੱਲ ਸੁਣਿਓ। ਮੈਂ ਇਹ ਕਹਿਣ ਡਈ ਆ ਵੀ ਰੋਟੀ ਘਰੇ ਆਈ ਆ, ਦੀਦੀ ਹੁਣੀ ਗਏ ਸੀ ਨਾ ਉਹ ਲੈ ਕੇ ਆਏ ਆ।
ਤੇ ਚੱਲ ਵਧੀਆ ਠੀਕ ਆ, ਜੇ ਪੱਕੀ ਪਕਾਈ ਆਈ ਆ ਤੇ ਨਾਲੇ ਤੇਰਾ ਕੰਮ ਸੌਖਾ ਹੋ ਗਿਆ, ਤੂੰ ਵੀ ਖੁਸ਼ ਹੋ ਗਈ ਹੋਣੀ ਆ ਵੀ ਚੱਲ ਜਾ ਮਾਲਕਾ ਬਣਿਆ ਬਣਾਤਾ ਹੀ ਕੰਮ ਠੀਕ ਆ।
ਨਾਲੇ ਤੁਸੀਂ ਫੁਲਕੇ ਕਾਹਦੇ ਲੈਣੇ ਆ, ਰੁਮਾਲੀ ਕਿ ਮੱਕੀ ਦੀ ਰੋਟੀ ਲੈਣੀ ਆ?
ਮੱਕੀ ਮੁੱਕੀ ਦੀ ਤੇ ਯਾਰ ਰਹਿਣ ਦੇ, ਰੁਮਾਲੀ ਦੀ ਰੋਟੀ ਲੈ ਆਈ ਮੇਰੇ ਲਈ, ਉਹਨਾਂ ਖਾ ਲਾਂਗਾ ਮੈਂ।
ਮੈਂ ਤੇ ਮੱਕੀ ਦੀ ਵੀ ਲੈਣੀ ਆ। ਪਹਿਲਾਂ ਤਾਂ ਮੈਂ ਕਰਤੀ ਸੀ ਨਾ, ਤੇ ਆਂਦੀ ਦੀ ਆਂਦੀ ਮੈਂ ਕਵਲ ਘਰ ਦੇ ਆਉਣੀ ਆ, ਤੇ ਮੈਂ ਤੁਸੀਂ ਕਵਲ ਘਰ ਕਾਹਤੋਂ ਦੇਣੀ ਆ, ਸਾਨੂੰ ਦੇ ਦਿਓ। ਤੇ ਨਾਲੇ ਇਹ ਵੀ ਕਹਿਣ ਦੀ ਆਂਦੀ ਵਾਧੂ ਆ।
ਅੱਛਾ, ਵਾਧੂ ਕਹਿਣ ਡਈ। ਇਹਦਾ ਮਤਲਬ ਕਿ ਆਪ ਚੰਗਾ ਚੋਖਾ ਖਾ ਕੇ ਤੇ ਮਗਰੋਂ ਵਧਿਆ ਘਟਿਆ ਜਿਹੜਾ ਉਹ ਲਿਆ ਕੇ ਸਾਨੂੰ ਦੇ ਦਿੱਤਾ। ਤੂੰ ਬੰਦ ਕਰ, ਅਸੀਂ ਨਹੀਂ ਇਹ ਖਾਣਾ ਹੈਗਾ। ਅਸੀਂ ਤੂੰ ਆਪਣੀ ਰੋਟੀ ਤਿਆਰ ਕਰ ਤੇ ਦਾਲ ਨਾਲ ਖਾਂਦੇ ਆ। ਮੁਰੇ
ਤੁਹਾਡਾ ਦਿਮਾਗ ਖਰਾਬ ਆ? ਪੱਕੀ ਪਕਾਈ ਰੋਟੀ ਮਿਲਦੀ ਆ, ਕੋਈ ਅੰਨ ਨੂੰ ਵੀ ਏਦਾਂ ਕਰਦਾ ਵਾ ਜਿੱਦਾਂ ਤੁਸੀਂ ਕਰਦੇ ਆ?
ਆਪੇ ਤਾਂ ਦੱਸਣ ਡਈ ਆ ਵੀ ਉਹ ਆਂਦੇ ਬਚਿਆ ਖੁਚਿਆ ਖਾਣੇ, ਨਾਲੇ ਤਾਂ ਉਹਨਾਂ ਕੋਲ ਗੱਲਾਂ ਸੁਣਾਂਗੇ ਫਿਰ। ਤੇਰਾ ਵੀ ਮੈਨੂੰ ਸਮਝ ਨਹੀਂ ਲੱਗਦਾ, ਕਦੀ ਉੱਧਰ ਤੇ ਕਦੀ ਇੱਧਰ। ਚੰਗੇ ਲੱਗੀਦਾ ਏਦਾਂ? ਜੇ ਤੂੰ ਦੋ ਰੋਟੀਆਂ ਲਾ ਲੇਂਗੀ ਤੇ ਕਦੇ ਘਰ ਚੱਲੀ ਆ, ਅੱਗੇ ਵੀ ਲਾਉਣੀ ਆ।
ਮੈਂ ਨਹੀਂ ਜੀ ਕਰਨੀ ਨਾ, ਉਹਨੇ ਕਹਿਣਾ ਕਦੀ ਆਂਦੀ ਆ ਲੈ ਲੈਨੇ ਆ, ਕਦੀ ਆਂਦੀ ਨਹੀਂ ਲੈ ਲੈਨੇ ਆ। ਮੇਰੇ ਕੋਲ ਨਹੀਂ ਇਹੋ ਜਿਹੇ ਪਖੰਡ ਹੁੰਦੇ, ਹੁਣ ਰੋਟੀ ਉਹੋ ਹੀ ਖਾਣੀ ਆ।
ਉਹ ਚੱਲ ਉਹੀ ਕਰ, ਜਾ ਕੇ ਗਰਮ ਤੇ ਕਰ।